ਟਰੈਵਲ ਏਜੰਟ ਵੱਲੋਂ ਪੈਸੇ ਲੈ ਕੇ ਵੀ ਅਮਰੀਕਾ ਨਾ ਭੇਜਣ ਅਤੇ ਮੁੜ ਪੈਸੇ ਵਾਪਸ ਨਾ ਕਰਨ ਦੇ ਰੋਸ ਵਜੋਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਪ੍ਰਧਾਨ ਕੇਵਲ ਸਿੰਘ ਖਹਿਰਾ ਅਤੇ ਜ਼ਿਲ੍ਹਾ ਮੋਗਾ ਦੇ ਪ੍ਰਧਾਨ ਸੁਖ ਗਿੱਲ ਦੀ ਅਗਵਾਈ ਹੇਠ ਫਿਲੌਰ ਦੇ ਮੁਹੱਲਾ ਉੱਚੀ ਘਾਟੀ ਦੇ ਏਜੰਟ ਸੁਰਿੰਦਰ ਕੁਮਾਰ ਪੁੱਤਰ ਗਿਆਨ ਚੰਦ ਦੇ ਘਰ ਅੱਗੇ ਅਣਮਿੱਥੇ ਸਮੇਂ ਲਈ ਧਰਨਾ ਲਗਾ ਦਿੱਤਾ ਗਿਆ। ਜ਼ਿਲ੍ਹਾ ਕਪੂਰਥਲਾ ਦੇ ਪਿੰਡ ਕੋਲੀਆਂਵਾਲਾ ਦੇ ਰਹਿਣ ਵਾਲੇ ਪਰਮਜੀਤ ਸਿੰਘ ਨੇ ਦੱਸਿਆ ਕਿ ਉਨ੍ਹਾਂ ਆਪਣੇ ਲੜਕੇ ਮਨਿੰਦਰਜੀਤ ਸਿੰਘ ਨੂੰ ਰੋਜ਼ੀ ਰੋਟੀ ਕਮਾਉਣ ਦੇ ਲਈ ਵਿਦੇਸ਼ ਅਮਰੀਕਾ ਭੇਜਣ ਲਈ ਉਕਤ ਏਜੰਟ ਨਾਲ ਉੱਨੀ ਲੱਖ ਵਿੱਚ ਦੋ ਸਾਲ ਪਹਿਲਾਂ ਗੱਲ ਕੀਤੀ ਸੀ, ਜਦਕਿ ਏਜੰਟ ਸੁਰਿੰਦਰ ਕੁਮਾਰ ਨੇ ਉਨ੍ਹਾਂ ਪਾਸੋਂ ਉੱਨੀ ਲੱਖ ਰੁਪਏ ਲੈ ਕੇ ਨੌਜਵਾਨ ਨੂੰ ਅਮਰੀਕਾ ਦੀ ਥਾਂ ਤੁਰਕੀ ਭੇਜ ਦਿੱਤਾ, ਜਿੱਥੇ ਤੁਰਕੀ ਪੁਲਿਸ ਨੇ ਨੌਜਵਾਨ ਨੂੰ ਜੇਲ੍ਹ ਭੇਜ ਦਿੱਤਾ। ਇੱਕ ਮਹੀਨੇ ਦੀ ਤਸ਼ੱਦਦ ਤੋਂ ਬਾਅਦ ਕਿਸੇ ਹੋਰ ਏਜੰਟ ਦੀ ਸਹਾਇਤਾ ਦੇ ਨਾਲ ਚਾਰ ਲੱਖ ਰੁਪਏ ਦੀ ਰਾਸ਼ੀ ਖਰਚ ਕੇ ਨੌਜਵਾਨ ਨੂੰ ਯੂਰਪ ਭੇਜਿਆ ਗਿਆ। ਉਨ੍ਹਾਂ ਦੱਸਿਆ ਕਿ ਉਕਤ ਏਜੰਟ ਪੈਸੇ ਵਾਪਸ ਨਹੀਂ ਕਰ ਰਿਹਾ, ਉਲਟਾ ਉਨ੍ਹਾਂ ਨੂੰ ਖੱਜਲ ਖੁਆਰ ਕਰ ਰਿਹਾ। ਪ੍ਰਧਾਨ ਕੇਵਲ ਸਿੰਘ ਖਹਿਰਾ ਅਤੇ ਸੁਖ ਗਿੱਲ ਨੇ ਕਿਹਾ ਕਿ ਭਾਰਤੀ ਕਿਸਾਨ ਯੂਨੀਅਨ ਪੰਜਾਬ ਉਨਾ ਚਿਰ ਧਰਨਾ ਜਾਰੀ ਰੱਖੇਗੀ ਜਿੰਨਾ ਸਮਾਂ ਉਕਤ ਏਜੰਟ ਪੈਸੇ ਵਾਪਸ ਨਹੀਂ ਕਰਦਾ। ਧਰਨਾ ਲੱਗਣ ਦੀ ਖਬਰ ਮਿਲਦੇ ਹੀ ਥਾਣਾ ਫਿਲੌਰ ਤੋਂ ਏਐਸਆਈ ਸੁਭਾਸ਼ ਚੰਦਰ ਪੁਲਿਸ ਟੀਮ ਸਮੇਤ ਪਹੁੰਚ ਗਏ ਅਤੇ ਮਾਮਲੇ ਸੰਬੰਧੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ।
ਮੈਂ ਪਰਮਜੀਤ ਸਿੰਘ, ਮੈਂ ਆਪਣੇ ਬੇਟੇ ਦਾ ਅਮਰੀਕਾ ਦਾ ਇਹਨਾਂ ਦੇ ਕੋਲੋਂ ਜਾਣ ਬਾਰੇ ਇਹਨਾਂ ਨਾਲ ਗੱਲਬਾਤ ਕੀਤੀ ਸੀਗੀ ਔਰ ਇਹਨਾਂ ਨੇ ਮੇਰੇ ਨਾਲ ਪੱਚੀ ਲੱਖ ਦੇ ਵਿੱਚ ਗੱਲਬਾਤ ਕੀਤੀ ਅਮਰੀਕਾ ਪਹੁੰਚਾਉਣ ਦੀ, ਜਿਹਦੇ ਵਿੱਚੋਂ ਗਿਆਰਾਂ ਲੱਖ ਰੁਪਈਆ ਮੈਂ ਪਹਿਲਾਂ ਮੈਂ ਨਗਦ ਦੇ ਦਿੱਤਾ ਵਾ ਔਰ ਇਹਨਾਂ ਗਾਨੇ ਲਿਜਾ ਕੇ ਚਾਰ ਲੱਖ ਰੁਪਈਆ ਦੇ ਡਾਲਰ ਉੱਥੋਂ ਫੇਰ ਲਏ ਮੇਰੇ ਕੋਲੋਂ।
ਜੀ। ਜੀ। ਹਾਂਜੀ।
ਔਰ ਗਾਨੇ ਤੋਂ ਤੁਰਕੀ ਤਾਈਂ ਫੇਰ ਚਾਰ ਲੱਖ ਲਏ ਆ।
ਜੀ ਜੀ।
ਤੇ ਤੁਰਕੀ ਤੋਂ ਇੱਕ ਮਹੀਨਾ ਏਅਰਪੋਰਟ ਦੇ ਬੱਚਾ ਅੰਦਰ ਹੀ ਰਿਹਾ ਵਾ।
ਹਾਂਜੀ।
ਤੇ ਉਸ ਤੋਂ ਬਾਅਦ ਇਹਨੇ ਕੋਈ ਗੱਲਬਾਤ ਸਾਡੇ ਨਾਲ ਕਰਨੀ ਛੱਡ ਦਿੱਤੀ ਹੈ।
ਜੀ।
ਫਿਰ ਮੈਂ ਉੱਥੋਂ ਨਵਾਂ ਏਜੰਟ ਕਰਕੇ ਔਰ ਚਾਰ ਲੱਖ ਰੁਪਈਆ ਲਾ ਕੇ ਫਿਰ ਸਰਬੀਆ ਆਂਦਾ ਔਰ ਇਸ ਏਜੰਟ ਨੇ ਸਾਨੂੰ ਇੰਨਾ ਪਰੇਸ਼ਾਨ ਕੀਤਾ ਔਰ ਬੱਚੇ ਨੂੰ ਛੇ ਮਹੀਨੇ ਤੁਰਕੀ ਦੇ ਗਾਨੇ ਦੇ ਵਿੱਚ ਹੀ ਰੱਖਿਆ।
ਹੂੰ।
ਇਹ ਤੁਹਾਡੇ ਸੰਪਰਕ 'ਚ ਕਿੱਦਾਂ ਆਇਆ ਜੀ?
ਇਹ ਸੰਪਰਕ ਦੇ ਵਿੱਚ ਸਾਡੇ ਰਿਸ਼ਤੇਦਾਰ ਨੇ ਇਹੀ ਕਰਵਾਇਆ ਜੀ।
ਹੂੰ।
ਤੇ ਹੁਣ ਤੁਹਾਨੂੰ ਇਹਨੇ ਪੈਸਾ ਕੋਈ ਵਾਪਸ ਕੀਤਾ?
ਨਹੀਂ ਨਹੀਂ, ਕੋਈ ਪੈਸਾ ਵਾਪਸ ਨਹੀਂ ਕੀਤਾ ਜੀ।
ਤੇ ਇਹ ਧਰਨਾ ਲਗਾਇਆ ਵੀ ਧਰਨੇ ਦਾ ਕੀ, ਧਰਨੇ ਨਾਲ ਪੈਸੇ ਮਿਲ ਜਾਣਗੇ ਤੁਹਾਨੂੰ?
ਜ਼ਰੂਰ ਵਾਪਸ ਮਿਲਣਗੇ, ਕਿਉਂ ਨਹੀਂ ਮਿਲਣਗੇ ਜੀ।
ਸਰ, ਧਰਨਾ ਤੁਸੀਂ ਕਿੰਨੇ ਚਿਰ ਲਗਾ ਲਓਗੇ?
ਅਸੀਂ ਖੁੱਲ੍ਹਾ ਹੀ ਟਾਈਮ ਹੈ, ਜਿੰਨਾ ਚਿਰ ਸਾਡੇ ਨਾਲ ਗੱਲਬਾਤ ਨਹੀਂ ਕਰਦਾ ਉਨਾ ਚਿਰ ਧਰਨਾ ਸਾਡਾ ਚੱਲੂਗਾ।
ਮੇਰਾ ਨਾਮ ਸੁੱਖ ਗਿੱਲ ਮੋਗਾ, ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਮੈਂ ਕੌਮੀ ਜਨਰਲ ਸਕੱਤਰ ਹਾਂ ਜੀ। ਅੱਜ ਜਿਹੜਾ ਧਰਨਾ ਲਾ ਰਹੇ ਹਾਂ ਅਸੀਂ, ਸਾਡੇ ਪਰਿਵਾਰ ਦੇ ਨਾਲ ਉੱਨੀ ਲੱਖ ਦੀ ਠੱਗੀ ਮਾਰੀ ਆ ਸੁਰਿੰਦਰ ਸਿੰਘ ਫਿਲੌਰ ਦਾ ਏਜੰਟ ਆ, ਔਰ ਉਹਦੇ ਬਾਰ ਦੇ ਵਿੱਚ ਅੱਜ ਅਸੀਂ ਤਾਂ ਆਏ ਆ ਕਿਉਂਕਿ ਛੇ ਮਹੀਨੇ ਹੋ ਗਏ ਤਾਂ ਮੇਰੇ ਨਾਲ ਹੀ ਗੱਲ ਚੱਲਦੀ ਸੀ। ਛੇ ਮਹੀਨਿਆਂ ਤੋਂ ਸਾਨੂੰ ਲਟਕਾ ਲਟਕਾ ਕੇ ਸੋਲਾਂ ਤਰੀਕ ਨੂੰ ਅਖੀਰ ਇਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ ਕਿ ਜਿਹੜਾ ਪੰਜ ਲੱਖ ਰੁਪਈਆ ਤੁਸੀਂ ਲੈਣਾ ਤਾਂ ਲੈ ਲਓ, ਅਸੀਂ ਉੱਨੀ ਲੱਖ ਨਹੀਂ ਦੇ ਸਕਦੇ।
ਹੂੰ।
ਸੋ ਉਸ ਤੋਂ ਬਾਅਦ ਜਿਹੜੇ ਪੰਚਾਇਤੀ ਬੰਦੇ ਸੀ, ਇਹਨਾਂ ਦੇ ਰਿਸ਼ਤੇਦਾਰ ਸੀਗੇ, ਅਸੀਂ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਇੱਥੇ ਪਹੁੰਚੇ ਸੀਗੇ ਜਲੰਧਰ ਵਿਖੇ। ਤਾਂ ਉਹ ਸਾਨੂੰ ਕਹਿੰਦੇ ਕਿ ਭਾਜੀ ਤੁਸੀਂ ਆਪਦਾ ਜ਼ੋਰ ਲੱਗਦਾ ਲਾ ਲਓ, ਤੁਸੀਂ ਪਰਚਾ ਕਰਾਉਣਾ ਪਰਚਾ ਕਰਾ ਲਓ, ਜੇ ਕੋਈ ਹੋਰ ਰਾਹ ਅਪਣਾਉਣਾ ਉਹ ਅਪਣਾ ਲਓ। ਤਾਂ ਅਖੀਰ ਦੇ ਵਿੱਚ ਸਾਡੇ ਕੋਲ ਤਾਂ ਸਿਰਫ ਧਰਨੇ ਦਾ ਰਾਹ ਹੁੰਦਾ। ਸੋ ਅਸੀਂ ਧਰਨਾ ਲਾਉਣ ਵਾਸਤੇ ਸੁਰਿੰਦਰ ਸਿੰਘ ਏਜੰਟ ਦੇ ਫਿਲੌਰ ਵਿਖੇ ਰਿਹਾਇਸ਼ ਤੇ ਪਹੁੰਚੇ ਹੋਏ ਹਾਂ ਤੇ ਸਾਨੂੰ ਪਤਾ ਲੱਗਿਆ ਕਿ ਇਹਦੀ ਰਿਹਾਇਸ਼ ਜਿਹੜੀ ਜਲੰਧਰ ਵੀ ਹੈ ਆ ਔਰ ਦਿੱਲੀ ਵਿਖੇ ਵੀ ਇਹਨੇ ਇੱਕ ਪਰਿਵਾਰ ਉੱਥੇ ਰਹਿੰਦਾ, ਉਹਨਾਂ ਦੇ ਨਾਲ ਇਹ ਰਹਿੰਦਾ ਆ। ਸੋ ਜਿਹੜੇ ਜ਼ਿੰਮੇਵਾਰ ਵਿਅਕਤੀ ਵਿੱਚ ਪਏ ਸੀਗੇ, ਉਹ ਸਾਨੂੰ ਕਹਿਣ ਲੱਗੇ ਕਿ ਇਹ ਤਾਂ ਇਦਾਂ ਜੀ, ਇਹ ਤਾਂ ਗਰੀਬ ਹੋ ਗਿਆ ਜੀ, ਪਰ ਬਹੁਤ ਵੱਡੀ ਪੱਧਰ ਤੇ ਲੋਕਾਂ ਦੇ ਪੈਸੇ ਆ ਜਿਹੜੇ ਇਹ ਬੰਦੇ ਨੇ ਦੇਣੇ ਆ। ਹਰ ਰੋਜ਼ ਇਹਦੇ ਬਾਰ ਦੇ ਵਿੱਚ ਮੇਲਾ ਲੱਗਿਆ ਹੁੰਦਾ ਲੋਕਾਂ ਦਾ ਪੈਸੇ ਲੈਣ ਵਾਲਿਆਂ ਦਾ। ਔਰ ਸਾਡੀ ਬੇਨਤੀ ਇਹ ਆ ਪ੍ਰਸ਼ਾਸਨ ਨੂੰ ਵੀ, ਮੁੱਖ ਮੰਤਰੀ ਪੰਜਾਬ।
ਮੁੰਡਾ ਮੁੰਡਾ ਪਹੁੰਚ ਗਿਆ ਸੀਗਾ?
ਨਾ ਜੀ, ਇਹਨੇ ਤੁਰਕੀ ਮੁੰਡੇ ਨੂੰ ਛੱਡ ਕੇ ਫੋਨ ਚੱਕਣੇ ਬੰਦ ਕਰ ਦਿੱਤੇ ਸੀ ਬਾਅਦ ਦੇ ਵਿੱਚ। ਉਸ ਤੋਂ ਬਾਅਦ ਅਸੀਂ ਚਾਰ ਲੱਖ ਰੁਪਏ ਕਿਸੇ ਹੋਰ ਨੂੰ ਦੇ ਕੇ ਮੁੰਡੇ ਨੂੰ ਵਾਪਸ ਮੰਗਾਇਆ। ਉਸ ਤੋਂ ਬਾਅਦ ਕਿਸੇ ਹੋਰ ਏਜੰਟ ਨਾਲ ਗੱਲ ਕਰਕੇ ਅਸੀਂ ਆਪਦਾ ਮੁੰਡਾ ਬਾਹਰ ਇਹਦਾ ਨਾਮ ਸੁਰਿੰਦਰ ਸਿੰਘ ਹੈ ਜੀ।
ਏਜੰਟ ਦਾ ਨਾਂ ਕੀ ਆ? ਅੱਛਾ ਜੀ।
ਫਿਲੌਰ ਰਹਿੰਦਾ ਇਹ, ਫਿਲੌਰ
ਕੀ ਪੁਲਿਸ ਦੀ ਤੁਸੀਂ ਸਹਾਇਤਾ ਲਈ ਆ?
ਅਸੀਂ ਜੀ ਜਦੋਂ ਪਤਾ ਕੀ ਕਰਦੇ ਹੁੰਨੇ, ਜਦੋਂ ਸਾਡੇ ਕੋਲੇ ਹੁਣ ਅਸੀਂ ਅ, ਸਵੇਰੇ ਜਦੋਂ ਇੱਥੇ ਆਉਣਾ ਸੀਗਾ ਤਾਂ ਅਸੀਂ ਪਹਿਲਾਂ ਸੀਆਈਡੀ ਵਾਲੇ ਵੀਰਾਂ ਨੂੰ ਅੱਜ ਵੀ ਅਸੀਂ ਪਹਿਲਾਂ ਦੱਸਤਾ ਸੀ। ਜਿਸ ਦਿਨ ਅੱਗੇ ਅਸੀਂ ਆਏ ਸੀ, ਉਸ ਦਿਨ ਵੀ ਪਹਿਲਾਂ ਅਸੀਂ ਫੋਨ ਕਰਤਾ ਸੀ ਕਿ ਸਰ, ਅਸੀਂ ਇੱਥੇ ਆਉਣਾ ਆ, ਇਹ ਏਜੰਟ ਤੋਂ ਅਸੀਂ ਪੈਸੇ ਲੈਣੇ ਆ, ਜੇ ਪ੍ਰਸ਼ਾਸਨ ਦਵਾ ਸਕਦਾ ਸਾਨੂੰ ਦਵਾ ਦੇਵੇ। ਉਹਨਾਂ ਨੇ ਵੀ ਕਿਤੇ ਇਹਨਾਂ ਨਾਲ ਰਾਬਤਾ ਕੀਤਾ, ਇਹਨੇ ਕਿ ਸਾਰਿਆਂ ਨੂੰ ਕਿਸੇ ਨੂੰ ਵੀ ਗੱਲ ਨਹੀਂ ਕੀਤੀ, ਟਿੱਚ ਜਾਣਿਆ ਸਾਰਿਆਂ ਨੂੰ। ਅਖੀਰ ਦੇ ਵਿੱਚ ਫਿਰ ਅਖੀਰੀ ਸਾਨੂੰ ਅੱਜ ਧਰਨਾ ਲਾਉਣਾ ਪਿਆ। ਸਾਡਾ ਕੋਈ ਸ਼ੌਕ ਨਹੀਂ ਕਿਸੇ ਦੇ ਪਤਾ ਨਹੀਂ ਜੀ, ਅਸੀਂ ਆ ਕੇ ਬੈਠ ਗਏ ਆ।
ਹੁਣ ਘਰ ਹੈ ਨਹੀਂਗਾ ਕੋਠੀ?
ਅਸੀਂ ਤਾਂ ਆਵਾਜ਼ ਵੀ ਦਿੱਤੀ, ਸਪੀਕਰ ਦੇ ਵਿੱਚ ਬੋਲਿਆ ਵੀ ਆ ਕਿ ਜੇ ਘਰੇ ਹੈਗੇ ਤਾਂ ਸਾਡੇ ਨਾਲ ਆ ਕੇ ਗੱਲ ਕਰ ਲੈ। ਜੇ
ਜੇ ਤੁਹਾਡੀ ਤੁਸੀਂ ਧਰਨਾ ਲਾਇਆ ਘਰ ਮੋਹਰੇ, ਜੇ ਨਹੀਂ ਸੁਣਦੇ ਫੇਰ ਅਗਲੀ ਕੀ ਕਾਰਵਾਈ ਆ?
ਬਸ ਲੰਮਾ ਚੱਲੂ ਧਰਨਾ, ਜਿੰਨਾ ਚਿਰ ਸਾਨੂੰ ਪੈਸੇ ਨਹੀਂ ਮਿਲਦੇ ਅਸੀਂ ਇੱਥੇ ਬੈਠੇ ਰਵਾਂਗੇ। ਇਹਦੇ ਬਾਅਦ।